ਕੁਰਬਾਨੀ ਦਾ ਪ੍ਰਤੀਕ ਈਦ-ਉਲ-ਅਜ਼ਹਾ ਦਾ ਤਿਉਹਾਰ ਕਪੂਰਥਲਾ ਜ਼ਿਲ੍ਹੇ ਵਿੱਚ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਮੌਕੇ ਜਿੱਥੇ ਵੱਖ-ਵੱਖ ਈਦਗਾਹਾਂ ਤੇ ਮਸਜਿਦਾਂ ਵਿੱਚ ਈਦ-ਉਲ-ਅਜ਼ਹਾ ਦੀ ਨਮਾਜ਼ ਅਦਾ ਕੀਤੀ ਗਈ, ਉੱਥੇ ਮੁਸਲਿਮ ਭਰਾਵਾਂ ਨੇ ਇੱਕ ਦੂਜੇ ਨੂੰ ਗਲੇ ਮਿਲ ਕੇ ਈਦ ਦੀ ਮੁਬਾਰਕਬਾਦ ਦਿੱਤੀ। ਕਪੂਰਥਲਾ ਬੱਸ ਸਟੈਂਡ ਨਜ਼ਦੀਕ ਸਥਿਤ ਈਦਗਾਹ ਵਿੱਚ ਈਦ-ਉਲ-ਅਜ਼ਹਾ ਦੀ ਨਮਾਜ਼ ਕਪੂਰਥਲਾ ਈਦਗਾਹ ਦੇ ਸ਼ਾਹੀ ਇਮਾਮ ਮੌਲਵੀ ਅਬਦੁਲ ਹਮੀਦ ਨੇ ਪੜ੍ਹਾਈ ਤੇ ਦੇਸ਼ ਦੀ ਅਮਨ ਅਤੇ ਸ਼ਾਂਤੀ ਲਈ ਦੁਆ ਕਰਵਾਈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਐਜ਼ ਪਰ ਸ਼ਾਹੀ ਇਮਾਮ ਅਬਦੁਲ ਹਮੀਦ, ਈਦਗਾਹ ਕਪੂਰਥਲਾ। ਈਦ ਦੇ ਮੌਕੇ ਤੇ ਜਿਸ ਤਰ੍ਹਾਂ ਪਹਿਲੇ ਵੀ ਤੁਸੀਂ ਪੁੱਛਿਆ ਹੈਗਾ, ਇਹ ਬਕਰੀਦ ਇਹਨੂੰ ਕਹਿੰਦੇ ਹੈਗੇ, ਇਹ ਇਬਰਾਹੀਮ ਅਲੈਹਿ ਸਲਾਤੁ ਵਸਲਾਮ ਤੇ ਤਰੀਕਾ ਚੱਲਿਆ ਆ ਰਿਹਾ ਹੈਗਾ। ਇਸ ਦਿਨ ਅਸੀਂ ਹਰ ਗਰੀਬ ਮਸਕੀਨ, ਕੋਈ ਵੀ ਕਿਸੇ ਕਿਸਮ ਦਾ ਆਦਮੀ ਹੋਇਆ, ਉਹਦੀ ਮਦਦ ਹਰ ਤਰੀਕੇ ਨਾਲ ਕਰਨੀ ਚਾਹੀਏ। ਮੈਂ ਇਸ ਤੋਂ ਪਹਿਲੇ ਵੀ ਇਹ ਕਿਹਾ, ਕੁਰਬਾਨੀ ਸਿਰਫ ਇਹੀ ਨਹੀਂ ਕਿ ਬੱਕਰਾ ਜ਼ਿਬਾ ਕਰ ਦਿੱਤਾ, ਕੁਰਬਾਨੀ ਇਹ ਵੀ ਹੈ ਕਿ ਅਗਰ ਕਿਸੇ ਗਰੀਬ ਨੂੰ ਕਪੜਾ ਦੇ ਦਿੱਤਾ, ਉਹਦੀ ਮਾਲੀ ਸਹਾਇਤਾ ਕਰ ਦਿੱਤੀ। ਕੋਈ ਗਰੀਬ ਤਾਲਬ ਇਲਮ ਇਸ ਤਰ੍ਹਾਂ ਦਾ ਹੈਗਾ ਜਿਹੜਾ ਨਹੀਂ ਪੜ੍ਹ ਸਕਦਾ, ਉਹਦੀ ਮਦਦ ਕਰਨਾ, ਉਹ ਵੀ ਕੁਰਬਾਨੀ ਹੈ। ਤੋ ਕੁਰਬਾਨੀ ਦੇ ਬਹੁਤ ਬੜੇ ਫਜ਼ਾਇਲ ਹੈਗੇ। ਇਹਦਾ ਇੱਕ ਰਸਮ ਇਬਰਾਹੀਮ ਹੈ ਜਿਸ ਨੂੰ ਅਸੀਂ ਕਰਦੇ ਆ ਰਹੇ ਹਾਂ ਔਰ ਇਸ ਦਾ ਵੀ ਤਰੀਕਾ ਦੱਸਿਆ ਕਿ ਇਹ ਨਹੀਂ ਕਿ ਬੱਕਰਾ ਹਲਾਲ ਕਰਕੇ ਆਪਣੇ ਘਰ ਹੀ ਰੱਖੋ, ਇਹ ਆਪਣੇ ਪੜੋਸੀਆਂ ਵਿੱਚ ਅਗਰ ਕੋਈ ਖਾਣਾ ਚਾਹੁੰਦਾ, ਕਿਸੇ ਤੇ ਕੋਈ ਜ਼ਬਰਦਸਤੀ ਨਹੀਂ ਕਿਸੇ ਨੂੰ ਖਿਲਾਉਣ ਦੀ, ਅਗਰ ਖਾਣਾ ਚਾਹੁੰਦਾ ਤਾਂ ਉਹਦੇ ਘਰ ਵਿੱਚ ਵੀ ਦੇ ਸਕਦੇ ਹੈਗੇ, ਕੋਈ ਮਨਾਹੀ ਨਹੀਂ ਹੈ ਇਸ ਚੀਜ਼ ਦੀ। ਕੁਰਬਾਨੀ ਮੇਨ ਇਸ ਚੀਜ਼ ਦੀ ਹੈ। ਕੁਰਬਾਨੀ ਅਸੀਂ ਦੇਸ਼ ਵਾਸਤੇ ਵੀ ਕੁਰਬਾਨੀ ਦਿੰਦੇ ਹੈਗੇ, ਆਪਣੇ ਮੁਲਕ ਵਾਸਤੇ ਵੀ ਕੁਰਬਾਨੀ ਵਾਸਤੇ ਲੜਦੇ ਹੈਗੇ, ਹਰ ਚੀਜ਼ ਦੀ ਕੁਰਬਾਨੀ ਹੈ। ਇਸ ਵਾਸਤੇ ਮੈਂ ਤਾਂ ਇਹ ਕਹੂੰਗਾ, ਸਭ ਤੋਂ ਬੜੀ ਕੁਰਬਾਨੀ ਹੈ ਕਿ ਅਸੀਂ ਤਾਲੀਮ ਦੇ ਮੈਦਾਨ ਵਿੱਚ ਅੱਗੇ ਆਈਏ, ਆਪਣੇ ਬੱਚਿਆਂ ਨੂੰ ਵਧੀਆ ਤੇ ਵਧੀਆ ਤਾਲੀਮ ਸਿਖਾਈਏ। ਸਾਨੂੰ ਹਰ ਜ਼ੁਬਾਨ ਸਿੱਖਣੀ ਚਾਹੀਦੀ ਹੈਗੀ। ਜਿਸ ਤਰ੍ਹਾਂ ਕਿ ਅਸੀਂ ਕਿਸੇ ਦੂਸਰੇ ਦੇਸ਼ ਅਗਰ ਆਪ ਅਫਗਾਨਿਸਤਾਨ ਚਲੇ ਜਾਓਗੇ, ਪਸ਼ਤੋ ਨਹੀਂ ਆ ਰਹੀ ਤਾਂ ਨਾਕਾਮ ਹੈ। ਪੰਜਾਬ ਵਿੱਚ ਆ ਗਏ, ਪੰਜਾਬੀ ਨਹੀਂ ਆ ਰਹੀ ਹੈ ਤਾਂ ਤੁਸੀਂ ਨਾਕਾਮ ਹੋ। ਇਸ ਵਾਸਤੇ ਇਹ ਵੀ ਕੁਰਬਾਨੀ ਹੈ, ਕੋਈ ਚੀਜ਼ ਸਿੱਖਣਾ, ਜ਼ੁਬਾਨ ਦੂਸਰੇ ਨੂੰ ਸਿਖਾਣੀ। ਤੇ ਮੈਂ ਤਾਂ ਇੰਨਾ ਹੀ ਕਹਿੰਦਾ ਕਹੂੰਗਾ ਕਿ ਇਹ ਸਭ ਤੋਂ ਬੜੀ ਕੁਰਬਾਨੀ ਇਹੀ ਹੈ ਕਿ ਇੱਕ ਦੂਸਰੇ ਨਾਲ ਮਿਲ ਜੁਲ ਕੇ ਰਹੀਏ, ਪਿਆਰ ਔਰ ਮੁਹੱਬਤ ਨਾਲ ਰਹੀਏ।
ਅਸਲਾਮ ਵਾਲੇਕੁਮ ਜੀ। ਪਹਿਲਾਂ ਸਾਰੇ ਦੇਸ਼ ਵਾਸੀਆਂ ਨੂੰ, ਮੇਰਾ ਨਾਮ ਯਕੂਬ ਅਲੀ, ਜਨਰਲ ਸਕੱਤਰ ਗੁੱਜਰ ਮਹਾਸਭਾ ਵੈਲਫੇਅਰ ਕਮੇਟੀ। ਸੋ ਅੱਜ ਈਦਗਾਹ ਕਪੂਰਥਲਾ ਦੇ ਵਿੱਚ ਈਦ ਉਲ ਅਜ਼ਹਾ ਦੀ ਜਿਹੜੀ ਨਮਾਜ਼ ਅੱਜ ਪੜ੍ਹੀ ਗਈ ਆ, ਸੋ ਜਿੰਨੇ ਵੀ ਮੁਸਲਮਾਨ ਭਾਈਚਾਰੇ ਦੇ ਲੋਕ ਸ਼ਹਿਰ ਕਪੂਰਥਲਾ ਦੇ ਸੀਗੇ, ਸਾਰਿਆਂ ਨੇ ਅਮਨ ਅਮਾਨ ਨਾਲ, ਸ਼ਾਂਤੀ ਨਾਲ ਜਿਹੜੀ ਅੱਜ ਦੀ ਨਮਾਜ਼ ਕੀਤੀ ਹੈ। ਔਰ ਅੱਜ ਦਾ ਦਿਨ ਜਿਹੜਾ ਹੈ, ਇਹ ਮੁਸਲਮਾਨਾਂ ਲਈ ਬਹੁਤ ਖਾਸ ਦਿਨ ਹੈ, ਕਿਉਂਕਿ ਅੱਜ ਦਾ ਦਿਨ ਜਿਹੜਾ ਕੁਰਬਾਨੀ ਦਾ ਵੀ ਪ੍ਰਤੀਕ ਹੈ। ਕੁਰਬਾਨੀ ਹਰ ਤਰੀਕੇ ਦੀ ਕੁਰਬਾਨੀ ਆ, ਚਾਹੇ ਉਹ ਕਿਸੇ ਦੀ ਮਦਦ ਕਰਨਾ ਹੈ ਜਾਂ ਫਿਰ ਅ, ਕਿਸੇ ਦੀ ਕਿਸੇ ਕਿਸਮ ਦੀ ਮਦਦ ਕਰਨਾ, ਆਪਣੀਆਂ ਬੁਰਾਈਆਂ ਨੂੰ ਛੱਡਣਾ, ਨਸ਼ਿਆਂ ਨੂੰ ਛੱਡਣਾ, ਇਹ ਸਾਰੀਆਂ ਚੀਜ਼ਾਂ ਕੁਰਬਾਨੀ ਦੇ ਵਿੱਚ ਇਨਵੋਲਵ ਹੁੰਦੀਆਂ ਨੇ। ਬੇਸਿਕਲੀ ਅੱਜ ਕੁਰਬਾਨੀ ਜੋ ਹੈ ਸਾਡੇ ਮੁਸਲਮਾਨ ਸਮਾਜ ਦੀ, ਕਿਸੇ ਬੱਕਰੇ ਨੂੰ ਜ਼ਿਬਾ ਕਰਨਾ, ਬੱਕਰੇ ਨੂੰ ਹਲਾਲ ਕਰਕੇ ਉਸ ਨੂੰ ਗਰੀਬ, ਯਤੀਮ, ਬੇਸਹਾਰਾ ਲੋਕਾਂ ਦੇ ਵਿੱਚ ਡਿਵਾਈਡ ਕੀਤਾ ਜਾਂਦਾ, ਇਹ ਸਾਡੀ ਪ੍ਰਥਾ ਹੈ। ਸੋ ਇਸ ਲਈ ਕੁਰਬਾਨੀ ਦਾ ਅੱਜ ਤਿਉਹਾਰ ਹੈ। ਇਸ ਸੰਬੰਧ ਵਿੱਚ ਮੈਂ ਸਟੇਜ ਤੇ ਵੀ ਸੰਬੋਧਨ ਕਰਦਿਆਂ ਇਹ ਗੱਲ ਕਹੀ ਸੀ ਔਰ ਮੈਂ ਪ੍ਰੈਸ ਦੇ ਮਾਧਿਅਮ ਰਾਹੀਂ ਵੀ ਇਹ ਗੱਲ ਕਹਿਣੀ ਜ਼ਰੂਰੀ ਸਮਝਦਾ ਹਾਂ ਕਿ ਕੁਰਬਾਨੀ ਜਿਹੜੀ ਹੈ ਸਾਡੇ ਮੁਸਲਿਮ ਸਮਾਜ ਦੇ ਲੋਕਾਂ ਦੀ, ਇਸ ਨੂੰ ਗਲਤ ਤਰੀਕੇ ਦੇ ਨਾਲ ਕੁਝ ਸ਼ਰਾਰਤੀ ਅਨਸਰ, ਚਾਹੇ ਉਹ ਦੇਸ਼ ਦੇ ਨੇ, ਚਾਹੇ ਉਹ ਸਟੇਟ ਲੈਵਲ ਦੇ ਨੇ, ਜਿਹੜੇ ਮਾਹੌਲ ਖਰਾਬ ਕਰਨ ਦਾ ਕਰਕੇ ਇਹ ਬਾਰ-ਬਾਰ ਇਹ ਗੱਲਾਂ ਨੂੰ ਉਛਾਲਦੇ ਨੇ ਕਿ ਮੁਸਲਮਾਨ ਭਾਈਚਾਰਾ ਜ਼ਬਰ ਕਰਦਾ, ਜ਼ੁਲਮ ਕਰਦਾ, ਇੰਨੇ ਬੇਕਸੂਰ ਜਾਨਵਰਾਂ ਨੂੰ, ਬੇਜ਼ੁਬਾਨ ਜਾਨਵਰਾਂ ਨੂੰ ਕਤਲ ਕਰ ਦਿੰਦੇ ਨੇ। ਮੈਂ ਆਪ ਸਭ ਨੂੰ ਦੱਸਣਾ ਚਾਹੁੰਦਾ ਕਿ ਮੁਸਲਮਾਨ ਜਿਹੜਾ ਹੈ ਉਹ ਆਪਣੀ ਮਰਜ਼ੀ ਦੇ ਨਾਲ ਕਦੇ ਵੀ ਕਤਲ ਜਿਹੜਾ ਕਿਸੇ ਜਾਨਵਰ ਦਾ ਨਹੀਂ ਕਰਦਾ। ਇਹ ਅੱਲਾ ਦਾ ਹੁਕਮ ਹੈ। ਪਿਆਰੇ ਸਾਡੇ ਇਬਰਾਹੀਮ ਮੁਹੰਮਦ ਸਾਹਿਬ ਹੋਏ ਨੇ, ਨਬੀ ਹੋਏ ਨੇ, ਉਹਨਾਂ ਦੀ ਉਸ ਵਾਕਿਆ ਨੂੰ ਪ੍ਰਤੀਕ ਹੈ, ਕਿਉਂਕਿ ਅੱਲਾ ਨੇ ਜੋ ਹੈ ਉਹਨਾਂ ਦੇ ਬੇਟੇ ਦੀ ਕੁਰਬਾਨੀ ਮੰਗੀ ਸੀ ਔਰ ਉਹਨਾਂ ਨੇ ਦਿੱਤੀ ਸੀ, ਆਪਣੇ ਖਾਲਿਕ ਦੇ ਨਾਲ ਮੁਹੱਬਤ ਦੇ ਸਦਕੇ ਉਹ ਕੁਰਬਾਨੀ ਦਿੱਤੀ ਸੀ। ਲੇਕਿਨ ਅੱਲਾਹ ਪਾਕ ਨੇ ਬਾਅਦ ਦੇ ਵਿੱਚ ਜਾਨਵਰ ਦੀ ਜਿਹੜੀ ਕੁਰਬਾਨੀ ਸਾਡੇ ਸਮਾਜ ਦੇ ਲੋਕਾਂ ਤੇ ਕਰ ਦਿੱਤੀ ਹੈ। ਲੇਕਿਨ ਇਸ ਦਾ ਅੱਜ ਗਲਤ ਅਰਥ ਜਿਹੜਾ ਕੱਢਿਆ ਜਾ ਰਿਹਾ। ਮੈਂ ਆਪ ਸਭ ਦੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੂੰਗਾ ਕਿ ਕੁਰਬਾਨੀ ਜਿਹੜੀ ਹਰ ਸਮਾਜ ਦੇ ਵਿੱਚ ਹੈ, ਹਰ ਧਰਮ ਦੇ ਵਿੱਚ ਵੱਖ-ਵੱਖ ਤਰੀਕੇ ਦੀਆਂ ਕੁਰਬਾਨੀਆਂ ਦਿੱਤੀਆਂ ਜਾ ਰਹੀਆਂ ਨੇ। ਉਹਨਾਂ ਦੇ ਨਾਮ ਜਿਹੜੇ ਬਦਲ ਦਿੱਤੇ ਜਾਂਦੇ ਨੇ, ਕੋਈ ਬਲੀ ਦਾ ਰੂਪ ਦੇ ਦਿੰਦਾ, ਕੋਈ ਮਾਤਾ ਦੀ ਭੇਟ ਦਾ ਕਹਿ ਦਿੰਦੇ ਨੇ। ਬਾਬਾ ਬਾਲਕ ਨਾਥ ਜੀ, ਅਸੀਂ ਪੰਜਾਬ ਦੇ ਵਿੱਚ ਰਹਿੰਦੇ ਹਾਂ, ਬਾਬਾ ਬਾਲਕ ਨਾਥ ਜੀ ਦੇ ਦਰਬਾਰ ਤੇ ਲੋਕ ਜਾ ਕੇ ਉੱਥੇ ਬੱਕਰੇ ਜਿਹੜੇ ਆ ਚੜਾਉਂਦੇ ਨੇ, ਉੱਥੇ ਉਹਨਾਂ ਦਾ ਮਤਲਬ ਕਿ ਕਰਦੇ ਨੇ, ਉਹ ਵੀ ਕੁਰਬਾਨੀ ਆ। ਔਰ ਨਿਹੰਗ ਸਿੰਘਾਂ ਦੇ ਵਿੱਚ ਵੀ ਡਲਾ ਵੰਡ ਕੇ ਜਿਹੜਾ ਛਕਿਆ ਜਾਂਦਾ ਵਾ, ਇਹ ਵੀ ਇੱਕ ਕੁਰਬਾਨੀ ਆ। ਵਿਸ਼ੇਸ਼ ਤੌਰ ਤੇ ਸਾਡੇ ਸਮਾਜ ਨੂੰ, ਮੁਸਲਿਮ ਸਮਾਜ ਨੂੰ ਦਾਗੀ ਕਰਨ ਦੇ ਲਈ, ਬਦਨਾਮ ਕਰਨ ਦੇ ਲਈ ਇਹ ਲੋਕਾਂ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਜਾਨਵਰਾਂ ਪ੍ਰਤੀ ਬੜਾ ਪਿਆਰ ਪੈਦਾ ਹੋ ਜਾਂਦਾ। ਸੋ ਮੈਂ ਸਮਝਦਾ ਕਿ ਇਹ ਭਾਈਚਾਰਕ ਸਾਂਝ ਨੂੰ ਜਿਹੜਾ ਖਤਮ ਕਰਨ ਦੇ ਲਈ ਕੁਝ ਕੁ ਤਾਕਤਾਂ ਲੱਗੀਆਂ ਹੋਈਆਂ ਨੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।